ਜਵਾਹਰ ਬਾਗ ਕਾਂਡ ਨੂੰ ਲੈ ਕੇ ਇੱਕ ਨਵਾਂ ਖੁਲਾਸਾ ਹੋਇਆ ਹੈ ਕਿ ਮਾਸਟਰਮਾਈਂਡ ਰਾਵਿਕਸ਼ ਨੂੰ ਰਕੇਸ਼ ਬਾਬੂ ਗੁਪਤਾ ਨਾਮੀ ਸ਼ਖਸ ਫਾਈਨਾਂਸ ਕਰਦਾ ਸੀ, ਜੋ ਫਿਲਹਾਲ ਫਰਾਰ ਚੱਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਗੁਪਤਾ ਇੱਕ ਅਮੀਰ ਵਿਅਕਤੀ ਹੈ, ਜੋ ਲਗਜ਼ਰੀ ਗੱਡੀਆਂ ਵਿੱਚ ਘੁੰਮਦਾ ਹੈ। ਜੈਸ਼ ਏ ਮੁਹੰਮਦ ਦੇ ਚੀਫ ਮੌਲਾਨਾ ਮਸੂਦ ਅਜ਼ਹਰ ਨੇ ਭਾਰਤ ਤੇ ਇਲਜ਼ਾਮ ਲਗਾਏ ਨੇ। ਅਜ਼ਹਰ ਨੇ ਦਾਅਵਾ ਕੀਤਾ ਕਿ 1999 ਵਿੱਚ ਕੰਧਾਰ ਵਿੱਚ ਹਾਈਜੈਕ ਕੀਤੇ ਗਏ ਭਾਰਤੀ ਵਿਮਾਨ IC 814 ਦੇ ਯਾਤਰੀਆਂ ਤੇ ਕਰੂ ਦੀ ਅਦਲਾ ਬਦਲੀ ਕਰਨ ਲਈ ਭਾਰਤ ਨੇ ਤਾਲਿਬਾਨ ਸਰਕਾਰ ਨੂੰ ਪੈਸੇ ਦਾ ਆਫਰ ਕੀਤਾ ਸੀ, ਤਾਂ ਕਿ ਉਹ ਮਸੂਦ ਅਤੇ ਉਸ ਦੇ ਦੋ ਹੋਰਨਾਂ ਸਾਥੀਆਂ ਨੂੰ ਉਸ ਦੇ ਹਵਾਲੇ ਕਰ ਦੇਣ। ਅਜ਼ਹਰ ਮੁਤਾਬਕ ਉਸ ਵੇਲੇ ਦੇ ਵਿਦੇਸ਼ ਮੰਤਰੀ ਜਸਵੰਤ ਸਿੰਘ ਨੇ ਆਫਰ ਦਿੱਤਾ ਸੀ। ਇਹ ਆਫਰ ਤਾਲਿਬਾਨ ਦੇ ਚੀਫ ਮੁੱਲਾ ਅਖਤਰ ਮੁਹੰਮਦ ਮਨਸੂਰ ਨੂੰ ਦਿੱਤਾ ਗਿਆ ਸੀ, ਜੋ ਪਿਛਲੇ ਮਹੀਨੇ ਅਮਰੀਕਾ ਦੇ ਡਰੋਨ ਹਮਲੇ ਵਿੱਚ ਮਾਰਿਆ ਜਾ ਚੁੱਕਾ ਹੈ। ਜੰਮੂ ਕਸ਼ਮੀਰ ਦੇ ਅਨੰਤਨਾਗ ਬੱਸ ਅੱਡੇ ਉੱਤੇ ਅੱਤਵਾਦੀ ਹਮਲੇ ਦਾ ਲਾਈਵ ਵੀਡੀਓ ਸਾਹਮਣੇ ਆਇਆ। ਵੀਡੀਓ ਵਿੱਚ ਦਿਖ ਰਹੇ ਇੱਕ ਸ਼ਖਸ ਦੀ ਸਥਾਨਕ ਨੌਜਵਾਨ ਦੇ ਤੌਰ ਤੇ ਪਛਾਣ ਹੋਈ ਹੈ। ਖੁਫੀਆ ਏਜੰਸੀਆਂ ਦਾ ਕਹਿਣਾ ਹੈ ਕਿ ਸ਼ਖਸ ਖੁਡਵਾਨੀ ਦਾ ਰਹਿਣ ਵਾਲਾ ਹੈ, ਜੋ ਬੀਤੇ ਸਾਲ ਜੂਨ ਤੋਂ ਆਪਣੇ ਘਰ ਤੋਂ ਫਰਾਰ ਹੈ ਅਤੇ ਫਰਾਰ ਹੋਣ ਦੇ ਬਾਅਦ ਉਹ ਅੱਤਵਾਦੀ ਸੰਗਠਨ ਲਸ਼ਕਰ ਤੈਬਾ ਨਾਲ ਜੁੜ ਗਿਆ। ਅਨੰਤਨਾਗ ਬੱਸ ਅੱਡੇ ਉੱਤੇ ਹੋਏ ਹਮਲੇ ਦੌਰਾਨ ਦੋ ਪੁਲਿਸ ਅਧਿਕਾਰੀ ਸ਼ਹੀਦ ਹੋ ਗਏ। ਵੀਡੀਓ 'ਚ ਦਿਖ ਰਿਹਾ ਹੈ ਕਿ ਖਾਨਬਾਲ ਪਹਿਲਗਾਮ ਰੋਡ ਉੱਤੇ ਦੋ ਜਵਾਨ AK-47 ਨਾਲ ਪੁਲਿਸ ਦੇ ਉੱਤੇ ਫਾਇਰਿੰਗ ਕਰ ਰਹੇ ਸਨ। ਸ਼ੰਕਰਾਚਾਰਿਆ ਸਵਾਮੀ ਸਵਰੂਪਾਨੰਦ ਸਰਸਵਤੀ ਨੇ ਮਥੁਰਾ ਕਾਂਡ ਨੂੰ ਪ੍ਰਸ਼ਾਸਨ ਦੀ ਨਾਕਾਮਯਾਬੀ ਕਰਾਰ ਦਿੱਤਾ ਹੈ। ਸ਼ੰਕਰਾਚਾਰਿਆ ਨੇ ਮਥੁਰਾ ਵਿੱਚ ਹੋਈ ਘਟਨਾ ਦਾ ਠੀਕਰਾ ਅਖਿਲੇਸ਼ ਸਰਕਾਰ ਦੇ ਸਿਰ ਭੰਨਿਆ ਹੈ। ਉਹਨਾਂ ਨੇ ਕਿਹਾ ਕਿ ਜਾਤੀਵਾਦ ਦੇ ਚੱਲਦੇ ਇਹ ਘਟਨਾ ਹੋਈ ਹੈ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿਦਿਆਰਥੀ ਸੰਘ ਦੇ ਚੇਅਰਮੈਨ ਕਨ੍ਹਈਆ ਕੁਮਾਰ ਤੇ ਪਲੇਨ 'ਚ ਹਮਲਾ ਕਰਨ ਵਾਲੇ ਮਾਨਕ ਡੇਕਾ ਭਾਜਪਾ ਚੇਅਰਮੈਨ ਅਮਿਤ ਸ਼ਾਹ ਦਾ ਸਵਾਗਤ ਕਰਨ ਵਾਲਿਆਂ ਵਿੱਚ ਨਜ਼ਰ ਆਏ। ਇਹ ਫੋਟੋ ਸਾਹਮਣੇ ਆਉਂਦੇ ਹੀ ਵਿਵਾਦ ਸ਼ੁਰੂ ਹੋ ਗਿਆ। ਮਾਨਕ ਡੇਕਾ ਨੇ ਸ਼ਾਹ ਦੇ ਨਾਲ ਲਈ ਗਈ ਫੋਟੋ ਆਪਣੇ ਫੇਸਬੁੱਕ ਪੇਜ ਤੇ ਪੋਸਟ ਕੀਤੀ। ਮਾਨਸ ਦੇ ਉੱਤੇ ਫਲਾਈਟ ਦੌਰਾਨ ਕਨ੍ਹਈਆ ਤੇ ਹਮਲਾ ਕਰਨ ਦਾ ਦੋਸ਼ ਹੈ। ਪਾਕਿਸਤਾਨ ਨੇ ਭਾਰਤੀ ਨਾਗਰਿਕ ਕੁਲਭੂਸ਼ਣ ਨੂੰ ਡਿਪਲੋਮੈਟਿਕ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ। ਪਾਕਿਸਤਾਨ ਨੇ ਕੁਲਭੂਸ਼ਣ ਨੂੰ ਭਾਰਤੀ ਜਾਸੂਸੀ ਰੌ ਦਾ ਮੈਂਬਰ ਦੱਸਿਆ। ਸੂਤਰਾਂ ਮੁਤਾਬਕ ਪਾਕਿਸਤਾਨ ਦਾ ਮੰਨਣਾ ਹੈ ਕਿ ਕੁਲਭੂਸ਼ਣ ਹਿੰਸਕ ਘਟਨਾਵਾਂ ਵਿੱਚ ਸ਼ਾਮਲ ਸੀ, ਇਸ ਲਈ ਉਸ ਨੂੰ ਵਿਸ਼ੇਸ਼ ਸਹੂਲਤਾਂ ਨਹੀਂ ਦਿੱਤੀਆਂ ਜਾਣਗੀਆਂ। ਪਾਕਿਸਤਾਨ ਸੁਰੱਖਿਆ ਫੌਜ ਨੇ ਮਾਰਚ ਵਿੱਚ ਬਲੋਚਿਸਤਾਨ ਤੋਂ ਕੁਲਭੂਸ਼ਣ ਨੂੰ ਗ੍ਰਿਫਤਾਰ ਕੀਤਾ ਸੀ। ਵੱਖਵਾਦੀ ਨੇਤਾ ਤੇ ਜੰਮੂ ਕਸ਼ਮੀਰ ਲਿਬਰੇਸ਼ਨ ਫਰੰਟ ਮੁਖੀ ਯਾਸੀਨ ਮਲਿਕ ਨੇ ਐਤਵਾਰ ਨੂੰ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ। ਸੂਬਾ ਸਰਕਾਰ ਵੱਲੋਂ ਕੀਤੇ ਗਏ ਜ਼ਮੀਨ ਵੰਡ ਦੇ ਫੈਸਲੇ ਖਿਲਾਫ ਮਲਿਕ ਵੱਲੋਂ ਕੀਤੇ ਗਏ ਪ੍ਰਦਰਸ਼ਨ ਦੌਰਾਨ ਇਹ ਘਟਨਾ ਵਾਪਰੀ। ਇਸ ਦੇ ਬਾਅਦ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ, ਜਦਕਿ ਬਾਅਦ ਵਿੱਚ ਇੱਕ ਹੋਰ ਮਾਮਲੇ 'ਚ ਉਹਨਾਂ ਨੂੰ ਸੈਂਟਰਲ ਜੇਲ੍ਹ ਭੇਜ ਦਿੱਤਾ ਗਿਆ। ਦੇਸ਼ ਭਰ ਦੇ ਵਿਦਿਆਰਥੀ ਹੁਣ ਆਪਣੇ ਘਰਾਂ 'ਚ ਬੈਠ ਕੇ IIT ਅਤੇ ਕੁਝ ਦੂਸਰੇ ਸਿਖਰ ਸੰਸਥਾਨਾਂ ਦੇ ਲੈਕਚਰਾਂ ਦਾ ਸਿੱਧਾ ਪ੍ਰਸਾਰਣ ਦੇਖ ਸਕਣਗੇ। ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਸਰਕਾਰ ਉੱਚ ਗੁਣਵੱਤਾਪੂਰਨ ਸਿੱਖਿਆ ਦੀ ਪਹੁੰਚ ਦਾ ਵਿਸਥਾਰ ਕਰਨ ਲਈ ਸਪੇਸ ਤਕਨੀਕ ਦਾ ਇਸਤੇਮਾਲ ਕਰਨ ਤੇ ਧਿਆਨ ਦੇ ਰਹੀ ਹੈ। 32 DTH ਚੈਨਲਾਂ ਜ਼ਰੀਏ ਸਿੱਖਿਆ ਦੀਆਂ ਦੋ ਚਰਮ ਸੀਮਾਵਾਂ ਤੋਂ ਸਿੱਧੀ ਪੜ੍ਹਾਈ ਦਾ ਪ੍ਰਸਾਰਣ ਨਿਸ਼ਚਿਤ ਕਰਨ ਦਾ ਟੀਚਾ ਹੈ।